ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਦੇ ਵਿੱਚ ਹਾੜ੍ਹੀ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਸਰਬੱਤ ਦੇ ਭਲੇ ਲਈ ਸ਼੍ਰੀ ਆਖੰਡ ਪਾਠ ਸਾਹਿਬ ਦੇ ਅੱਜ ਭੋਗ ਪਾਏ ਗਏ। ਇਸ ਮੌਕੇ ਤੇ ਜਿੱਥੇ ਕਿ ਟਰੱਕ ਆਪਰੇਟਰਾਂ ਦੇ ਨਾਲ ਨਾਲ ਸਾਬਕਾ ਪ੍ਰਧਾਨ ਅਤੇ ਐਮਐਲਏ, ਮੁੱਖ ਮਹਿਮਾਨ ਕੁਲਜੀਤ ਸਿੰਘ ਰੰਧਾਵਾ ਐਮਐਲਏ ਵੀ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਅੱਜ ਕੋਈ ਕੰਮ ਹੋਣ ਦੇ ਕਾਰਨ ਉਹਨਾਂ ਦੇ ਪਿਤਾ ਗੁਰਨਾਮ ਸਿੰਘ ਜੀ ਮੁੱਖ ਮਹਿਮਾਨ ਦੇ ਤੌਰ ਤੇ ਵੀ ਪਹੁੰਚੇ ਹੋਏ ਸਨ। ਇਸ ਮੌਕੇ ਤੇ ਉਹਨਾਂ ਦੇ ਨਾਲ ਨਾਲ ਮੌਜੂਦਾ ਸਰਪੰਚ ਕਰਨੈਲ ਸਿੰਘ, ਸਰਪੰਚ ਬਿਕਰਮ ਸਿੰਘ ਨਕਟੇ, ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ, ਸਰਪੰਚ ਚੰਨੋ ਅਤੇ ਉਹਨਾਂ ਦੇ ਨਾਲ ਸੁਖਮਨ ਸਿੰਘ ਬਾਲਦੀਆ, ਬਲਾਕ ਇੰਚਾਰਜ ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਸ਼ਿੰਦਰਪਾਲ ਕੌਰ ਅਤੇ ਇਸ ਮੌਕੇ ਤੇ ਅਵਤਾਰ ਸਿੰਘ ਤਾਰੀ, ਗੁਰਮੀਤ ਸਿੰਘ ਅਤੇ ਜ਼ਿਲ੍ਹਾ ਟਰਾਂਸਪੋਰਟ ਵਿੰਗ ਪ੍ਰਧਾਨ ਲਵਲੀ ਕਾਕੜਾ, ਜਸਪਾਲ ਸਿੰਘ ਸਰਪੰਚ ਮੱਟਰਾਂ, ਹਰਦੀਪ ਸਿੰਘ ਪ੍ਰਦੀਪ ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਕੁਲਦੀਪ ਸਿੰਘ ਸਰਪੰਚ ਅਤੇ ਇਸ ਮੌਕੇ ਤੇ ਜ਼ਿਲ੍ਹਾ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਵਿਪਨ ਕੁਮਾਰ ਸ਼ਰਮਾ ਅਤੇ ਇਸ ਮੌਕੇ ਤੇ ਮੇਜਰ ਸਿੰਘ ਚੱਠੇ, ਗੁਰਪ੍ਰੀਤ ਸਿੰਘ ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ, ਗੁਰਤੇਜ ਸਿੰਘ ਝਨੇੜੀ ਸਾਬਕਾ ਟਰੱਕ ਯੂਨੀਅਨ ਪ੍ਰਧਾਨ, ਇਸ ਮੌਕੇ ਤੇ ਗੁਰਪ੍ਰੀਤ ਸਿੰਘ ਸਰਪੰਚ ਅਤੇ ਉਹਨਾਂ ਦੇ ਨਾਲ ਬੂਟਾ ਸਿੰਘ ਸਰਪੰਚ ਪਿੰਡ ਬਾਲਦ ਕਲਾਂ ਤੋਂ ਵੀ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਐਮਐਲਏ ਕੁਲਜੀਤ ਸਿੰਘ ਰੰਧਾਵਾ ਪਹੁੰਚੇ ਹਨ ਅਤੇ ਇਸ ਮੌਕੇ ਤੇ ਤਸਵੀਰਾਂ ਵੀ ਦੇਖ ਸਕਦੇ ਹੋ, ਗੁਰੂ ਸਾਹਿਬਾਨ ਦੇ ਅੱਗੇ ਨਤਮਸਤਕ ਹੋ ਰਹੇ ਹਨ ਅਤੇ ਇਸ ਮੌਕੇ ਤੇ ਲੰਗਰ ਵੀ ਤੂਰ ਵਰਤਾਏ ਗਏ ਅਤੇ ਇਸ ਮੌਕੇ ਤੇ ਐਮਐਲਏ ਸਾਹਿਬ ਨੂੰ ਪੁੱਛਿਆ ਗਿਆ ਕਿ ਟਰੱਕ ਯੂਨੀਅਨ ਕਦੋਂ ਤੱਕ ਬਹਾਲ ਹੋ ਜਾਣੀ ਹੈ, ਇਸ ਸੰਬੰਧੀ ਉਹਨਾਂ ਨੇ ਕੀ ਕੀ ਦਿੱਤੇ ਜਵਾਬ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ ਰਾਹੀਂ।
ਸਾਲਾਂ ਦੇ ਵਿੱਚ ਦੀਵਾਨ ਸਜੇ।
ਚ ਚਰਨ ਪਾਏ ਨੇ ਕਿ ਉਹ ਸਾਰਾ ਹਮੇਸ਼ਾ ਗੁਰੂ ਸਾਹਿਬ ਦੀ ਰਹਿਨੁਮਾਈ ਹੇਠ ਹੀ ਚੱਲਦਾ, ਕਿਉਂਕਿ ਸਾਨੂੰ ਇਹਨਾਂ ਦੀ ਲੋੜ ਪੈਂਦੀ ਰਹੀ।
ਆਪਰੇਟਰ ਐਸੋਸੀਏਸ਼ਨ ਭਵਾਨੀਗੜ੍ਹ ਵੱਲੋਂ ਇਹਦੇ ਪ੍ਰਧਾਨ ਸਾਹਿਬਾਨ, ਇਹਦੀ ਟੀਮ, ਸਾਬਕਾ ਪ੍ਰਧਾਨ, ਆਪਰੇਟਰ ਸਾਥੀ ਤੇ ਉਹ ਲੋਕ ਜਿਹੜੇ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ, ਮੇਰੇ ਟਰੱਕ ਡਰਾਈਵਰ ਭਰਾ, ਕੰਡਕਟਰ ਸਾਹਿਬਾਨ ਤੇ ਟਰੱਕਾਂ ਦੇ ਨਾਲ ਜੁੜੇ ਹੋਏ ਸਾਰੇ ਅਦਾਰੇ, ਭਾਵੇਂ ਉਹ ਕੋਈ ਸਪੇਅਰ ਪਾਰਟ ਦਾ ਮਾਲਕ ਹੈ, ਦੁਕਾਨ ਕਰਦਾ, ਟਾਇਰਾਂ ਵਾਲਾ, ਗਰੀਸ ਵਾਲਾ, ਰੱਸੇ ਤਰਪਾਲਾਂ ਵਾਲਾ, ਜਿੰਨੇ ਲੋਕ ਟਰੱਕਾਂ ਦੇ ਨਾਲ ਜੁੜੇ ਹੋਏ ਨੇ, ਅੱਜ ਕਾਫੀ ਸਮੇਂ ਤੋਂ ਦੇਖਦੇ ਹੋਇਆਂ ਇੱਕ ਚਿੰਤਾ ਦਾ ਵਿਸ਼ਾ ਪੰਜਾਬ ਦੇ ਉੱਪਰ ਬਣਿਆ ਪਿਆ ਕਿ ਜੋ ਇੱਜ਼ਤ ਮਾਣ ਅੱਜ ਤੋਂ 25 ਸਾਲ ਪਹਿਲਾਂ ਟਰੱਕ ਮਾਲਕਾਂ ਨੂੰ, ਆਪਰੇਟਰਾਂ ਨੂੰ ਮਿਲਦਾ ਸੀ, ਅੱਜ ਉਹਦੇ 'ਚ ਕਿਤੇ ਨਾ ਕਿਤੇ ਕਮੀ ਨਜ਼ਰ ਆਉਂਦੀ ਹੈ। ਮੈਂ ਪਿਛਲੀ ਵਾਰ ਇਲੈਕਸ਼ਨ ਡਿਊਟੀ ਕਰਕੇ ਨਹੀਂ ਆ ਪਾਇਆ। ਪਹਿਲੀ ਵਾਰੀ ਇਸ ਗੁਰੂ ਤੇਗ ਬਹਾਦਰ ਯੂਨੀਅਨ ਦੇ ਵਿੱਚ ਮੈਨੂੰ ਆਪਣੇ ਪਿਤਾ ਜੀ ਦੇ ਨਾਲ 1987 ਚ ਆਉਣ ਦਾ ਮੌਕਾ ਮਿਲਿਆ। ਮੇਰੀ ਛੋਟੀ ਜਿਹੀ ਉਮਰ ਸੀ। ਪਿਤਾ ਜੀ ਭਗਵਾਨ ਦਾਸ ਅਰੋੜਾ ਜੀ ਸੁਨਾਮ ਟਰੱਕ ਯੂਨੀਅਨ ਦੇ ਪ੍ਰਧਾਨ ਹੁੰਦੇ ਸੀ। ਕਿੱਡੀ ਖੁਸ਼ੀ ਸੀ, ਆਨੰਦ ਸੀ।
ਕਿ ਇਹਨਾਂ ਯੂਨੀਅਨ ਦੇ ਥੜਿਆਂ ਦੇ ਵਿੱਚ ਲੋਕ ਆਪਣੇ ਬੱਚਿਆਂ ਨਾਲ ਮੱਥਾ ਟੇਕਣ ਆਉਂਦੇ 6 ਮਹੀਨੇ ਬਾਅਦ, ਸਾਲ ਬਾਅਦ, ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ। ਅੱਜ ਸਿਰਫ ਤਾਂ ਸਿਰਫ ਪੰਜਾਬ 'ਚ ਇਕੱਲੀ ਭਵਾਨੀਗੜ੍ਹ ਟਰੱਕ ਆਪਰੇਟਰ ਜਿਹੜੀ ਯੂਨੀਅਨ ਹੈ ਜਾਂ ਐਸੋਸੀਏਸ਼ਨ ਹੈ, ਇੱਥੇ ਹੀ ਉਹ ਪਿਆਰ ਸਤਿਕਾਰ ਦੇਖਣ ਨੂੰ ਮਿਲਦਾ ਕਿ ਹਰ ਇੱਕ ਆਪਰੇਟਰ, ਹਰ ਇੱਕ ਡਰਾਈਵਰ, ਕੰਡਕਟਰ ਕਿੰਨੇ ਉਤਸ਼ਾਹ ਦੇ ਨਾਲ ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਦੇ ਨੇ। ਅੱਜ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਾਂਗਾ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਟਰਾਂਸਪੋਰਟ ਵਿੰਗ ਬਣਾ ਕੇ ਔਰ ਪਿਛਲੇ 2.5 ਸਾਲਾਂ ਤੋਂ ਹੀ ਅਸੀਂ ਲੱਗੇ ਹੋਏ ਹਾਂ ਇਹਦੇ 'ਚ ਕਿ ਅਸੀਂ ਕੋਈ ਨਾ ਕੋਈ ਖਾਕਾ ਤਿਆਰ ਕਰਕੇ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਕੋਈ ਇੱਕ ਅੱਛਾ ਸੁਨੇਹਾ ਦਈਏ, ਤਾਂ ਕਿ ਪੰਜਾਬ ਦੇ ਨੌਜਵਾਨ ਬੱਚੇ ਜਿਹੜੇ ਅੱਜ ਅਮਰੀਕਾ, ਆਸਟ੍ਰੇਲੀਆ, ਕੈਨੇਡਾ ਵਰਗੇ ਦੇਸ਼ਾਂ 'ਚ ਨੌਜਵਾਨ ਜਾ ਕੇ ਉੱਥੇ ਡਰਾਈਵਰੀ ਕਰਦੇ ਨੇ ਔਰ ਉੱਥੇ ਕਿੱਡੇ ਕਿੱਡੇ ਹਾਦਸੇ ਹੁੰਦੇ ਨੇ, ਬਾਅਦ 'ਚ ਸਾਡੇ ਬੱਚਿਆਂ ਦੀਆਂ ਲਾਸ਼ਾਂ ਵੀ ਸਾਨੂੰ 6-6 ਮਹੀਨੇ ਨਹੀਂ ਮਿਲਦੀਆਂ, ਕਿ ਇਹੋ ਜਿਹੀ ਟਰਾਂਸਪੋਰਟ ਪਾਲਿਸੀ ਕੋਈ ਲੈ ਕੇ ਆਈਏ ਪੰਜਾਬ 'ਚ ਤਾਂ ਕਿ ਪੰਜਾਬ ਦੇ ਨੌਜਵਾਨ ਬੱਚੇ ਬਾਹਰ ਵਾਲਾ ਰੁਖ ਨਾ ਕਰਨ। ਅੱਜ ਪੰਜਾਬ ਦੀ ਸਰਕਾਰ ਨੇ ਅਲੱਗ-ਅਲੱਗ ਖੇਤਰਾਂ 'ਚ 50,000 ਤੋਂ ਉੱਪਰ ਨੌਕਰੀ ਦਿੱਤੀ। ਅੱਜ ਉਹ ਮੌਕਾ ਨਹੀਂ ਕਿ ਸਰਕਾਰ ਦੀਆਂ ਕਾਰਗੁਜ਼ਾਰੀਆਂ ਮੈਂ ਤੁਹਾਨੂੰ ਗਿਣ ਕੇ ਸੁਣਾਵਾਂ। ਮੈਂ ਵਿਸ਼ੇਸ਼ ਤੌਰ ਤੇ ਤੁਹਾਡੇ ਸਾਰੇ ਹੀ ਜਿੰਨੇ ਆਪਰੇਟਰ ਭਰਾ ਹੋ, ਸਾਰਿਆਂ ਨੂੰ ਇਸ ਮੌਕੇ ਤੇ ਵਧਾਈ ਦਿੰਦਾ। ਇੱਕ ਬੇਨਤੀ ਕਰਨਾ ਚਾਹੁੰਦਾ ਕਿ ਆਹ ਜਿਹੜਾ ਗੁਰੂ ਸਾਹਿਬ ਦੇ ਦਰਸ਼ਨ ਹੈ, ਜਦੋਂ ਆਪਾਂ ਨਤਮਸਤਕ ਹੁੰਦੇ ਹਾਂ, ਆਹੀ ਇੱਕ ਸਭ ਤੋਂ ਵੱਡੀ ਸ਼ਕਤੀ ਹੈ। ਸਾਡੇ ਗਿਲੇ ਸ਼ਿਕਵੇ, ਆਪਸ ਪਾੜੇ, ਦੂਰੀਆਂ ਨੂੰ ਮਿਲਾ ਕੇ ਇੱਕ ਵਾਰ ਇਕੱਠਾ ਕਰਦਾ, ਸਿਰ ਜੋੜਦੇ ਆ। ਔਰ ਗੁਰੂ ਸਾਹਿਬ ਨੇ ਜਦੋਂ ਪੰਜ ਪਿਆਰੇ ਸਾਜੇ ਸੀ, ਸਾਡੇ ਬਾਪੂ ਨੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦਿੱਤੀ, ਹਿੰਦ ਦੀ ਚਾਦਰ ਤੇਗ ਬਹਾਦਰ। ਤੁਸੀਂ ਕਰਮਾਂ ਵਾਲੇ ਹੋ ਕਿ ਤੁਹਾਡੀ ਸੰਸਥਾ ਦਾ ਨਾਂ ਹੈ ਗੁਰੂ ਤੇਗ ਬਹਾਦਰ ਜੀ ਤੇ, ਔਰ ਗੁਰੂ ਸਾਹਿਬ ਦਾ ਹਮੇਸ਼ਾ ਓਟ ਆਸਰਾ ਯੂਨੀਅਨ ਤੇ ਰਿਹਾ। ਮੈਨੂੰ ਇਹ ਗੱਲ ਦੱਸਦਿਆਂ ਖੁਸ਼ੀ ਹੁੰਦੀ ਹੈ, ਪੰਜਾਬ 'ਚੋਂ ਵਾਹਦ ਇਹ ਟਰੱਕ ਯੂਨੀਅਨ ਜਿਹੜੀ ਸਭ ਤੋਂ ਵੱਡੀ ਟਰੱਕ ਯੂਨੀਅਨ ਪੰਜਾਬ ਦੇ ਵਿੱਚ। ਲੇਕਿਨ ਤੁਹਾਡੇ ਲੋਕਾਂ ਦਾ ਪਿਆਰ ਸਦਕਾ, ਜਦ ਤੁਸੀਂ ਪੁਰਾਣੇ ਆਪਰੇਟਰਾਂ ਦੀ ਕਦਰ ਕਰਦੇ ਹੋ, ਤਾਂ ਹੀ ਇਹ ਟਰੱਕ ਯੂਨੀਅਨ ਦੇ ਅਦਾਰੇ ਜਿਹੜੇ ਨੇ ਦਿਨ ਦੁੱਗਣੀ ਚੌਗੁਣੀ ਇਹ ਤਰੱਕੀ ਕਰਦੇ ਨੇ। ਅੱਜ ਇਸ ਮੌਕੇ ਤੇ ਜ਼ਿਆਦਾ ਤਕਰੀਰ ਨਾ ਕਰਦਾ ਹੋਇਆ, ਮੈਂ ਆਪਣੇ ਵੱਲੋਂ ਪੰਜਾਬ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਮੈਂ ਬੇਨਤੀ ਕਰਨਾ ਹੈ ਕਿ ਆਓ, ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਸੋਹਣਾ ਪੰਜਾਬ ਬਣਾਉਣਾ, ਤੇ ਆਓ ਰਲ ਮਿਲ ਕੇ ਆਪਾਂ ਇਸ ਥੜੇ ਨੂੰ ਹੋਰ ਤਕੜਾ ਕਰੀਏ। ਆਪਾਂ ਇੰਡਸਟਰੀ ਨਾਲ, ਆੜ੍ਹਤੀਆਂ ਨਾਲ, ਜਿਹੜੇ ਧੰਦੇ ਸਾਨੂੰ ਰੁਜ਼ਗਾਰ ਦਿੰਦੇ ਨੇ, ਉਹਨਾਂ ਦੇ ਨਾਲ ਆਪਣੇ ਰਿਸ਼ਤਿਆਂ ਨੂੰ ਨਿੱਘਰ ਕਰਕੇ ਨਵੀਂ ਸੋਚ ਦਾ ਮੁਜ਼ਾਹਰਾ ਕਰੀਏ। ਇੰਨੀ ਕੁ ਬੇਨਤੀ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ, ਤੁਹਾਡੇ ਤੋਂ ਮਾਫੀ ਚਾਹੂੰਗਾ। ਅੱਜ ਮੇਰੇ ਹਲਕੇ 'ਚ ਖਰੀਦ ਵੀ ਸੀ, ਮੈਂ 10 ਪ੍ਰੋਗਰਾਮ ਆਪਣੇ ਛੱਡ ਕੇ ਆਇਆ ਕਿ ਨਹੀਂ, ਮੇਰੇ ਬਾਪੂ ਦੇ ਟਾਈਮ ਤੋਂ ਗੁਰੂ ਜਿਹੜੀ ਸਾਡੀ ਯੂਨੀਅਨ ਆ, ਤੁਸੀਂ ਮੈਨੂੰ ਪਿਆਰ ਕਰਕੇ ਪਿਆਰ ਦਿੰਦੇ ਰਹੇ ਹੋ। ਤੁਹਾਡਾ ਬਹੁਤ ਬਹੁਤ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਹੁਣ ਅਸੀਂ ਇਸ ਤੋਂ ਬਾਅਦ ਬੇਨਤੀ ਕਰਦੇ ਹਾਂ ਜੀ, ਇਹਨਾਂ ਤੋਂ ਬਾਅਦ ਜੀ SHO Gurnam Singh.
ਸਟੇਜ ਤੇ ਪਹੁੰਚਣ। ਬਲਿਆਲ ਜੀ, ਹਰਦੀਪ ਸਿੰਘ ਕੁਮਾਰ ਜੀ ਸ਼ਰਮਾ, ਸਰਪੰਚ ਫਤਿਹਗੜ੍ਹ ਭਾਦਸੋਂ,
ਨਾਲ ਖੜ ਜਾਓ ਪ੍ਰਧਾਨ ਸਾਹਿਬ।
ਜਸਪਾਲ ਦਰ ਸਿੰਘ ਸਰਪੰਚ ਲੱਖੇਵਾਲ ਜੀ, ਪੰਚ ਬੀਂਬੜ, ਸ਼ਹਿਰੀ ਸਿੰਘ ਜੀ ਭਵਾਨੀਗੜ੍ਹ ਸੰਗਰੂਰ, ਉਹਨਾਂ ਨੂੰ ਬੇਨਤੀ ਹੈ। ਸਤਪਾਲ ਸਿੰਘ ਜੀ ਸਰਪੰਚ ਮੁਨਸ਼ੀਵਾਲਾ,
ਉਹੀ ਦਾ।
ਰਾਜ ਪੱਤਰਕਾਰ ਸਾਹਿਬਾਨ, ਉਹਨਾਂ ਨੂੰ ਬੇਨਤੀ ਉਹ ਵੀ ਆ ਕੇ ਆਪਣਾ ਸਰੋਪਾ। ਮੇਜਰ ਸਿੰਘ ਜੀ ਮੱਟਰ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਤਿੰਦਰ ਸਿੰਘ ਵਿੱਕੀ ਬਾਜਵਾ, ਟਰੱਕ ਯੂਨੀਅਨ ਪ੍ਰਧਾਨ ਭਵਾਨੀਗੜ੍ਹ। ਹਾੜ੍ਹੀ ਦੇ ਸੀਜ਼ਨ ਨੂੰ ਮੁੱਖ ਰੱਖਦਿਆਂ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਭਵਾਨੀਗੜ੍ਹ ਵਿੱਚ ਪਾਠ ਕਰਕੇ ਭੋਗ ਪਾਏ ਗਏ ਹਨ। ਅਸੀਂ ਆਪਣੇ ਟਰੱਕ ਆਪਰੇਟਰਾਂ ਦੀ ਸੁੱਖ ਸ਼ਾਂਤੀ ਅਤੇ ਤੰਦਰੁਸਤੀ, ਤਰੱਕੀਆਂ ਲਈ ਉਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਧੰਨਵਾਦ ਜੀ।
ਮੁੱਖ ਮਹਿਮਾਨ ਕੌਣ ਕੌਣ ਨੇ?
ਮੁੱਖ ਮਹਿਮਾਨ ਸਾਡੇ ਕੁਲਜੀਤ ਸਿੰਘ MLA Kuljit Singh Randhawa ji ਅਤੇ MLA Narinder Kaur Bhara ਜੀ ਦੇ ਪਿਤਾ ਜੀ, ਉਹ ਇੱਥੇ ਮੌਕੇ 'ਤੇ ਹਾਜ਼ਰੀ ਲਵਾਈ ਜੀ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇੱਥੇ ਸਮੂਹ ਸੰਗਤ ਪਹੁੰਚੀ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਟਰੱਕ ਆਪਰੇਟਰਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਛੋਟੇ ਵੀਰ, ਜਿਹੜਾ ਮੇਰਾ ਖਾਨਦਾਨੀ ਧੰਦਾ ਖੇਤੀ ਤੇ ਟਰੱਕ ਯੂਨੀਅਨ ਦਾ, ਟਰਾਂਸਪੋਰਟਰਾਂ ਦੇ ਨਾਲ ਮੇਰੇ ਪਿਤਾ ਜੀ ਤੋਂ ਲੈ ਕੇ ਲਗਭਗ 26 ਸਾਲ ਮੇਰੇ ਪਿਤਾ ਜੀ ਟਰੱਕ ਯੂਨੀਅਨ ਡੇਰਾਬੱਸੀ ਦੇ ਪ੍ਰਧਾਨ ਰਹੇ ਔਰ 14 ਸਾਲ ਮੈਂ। ਜ਼ਿੰਦਗੀ ਦਾ ਅੱਧਾ ਟਾਈਮ ਹੀ ਸਾਡਾ ਪ੍ਰਧਾਨਗੀ 'ਚ ਨਿਕਲ ਗਿਆ, ਲੇਕਿਨ ਮੇਰੇ ਮਨ ਨੂੰ ਇੱਕ ਦਰਦ ਹੈ ਕਿ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਉਹ ਇੱਜ਼ਤ ਮਾਣ ਨਹੀਂ ਮਿਲਦਾ ਜਿਹੜਾ ਮਿਲਣਾ ਚਾਹੀਦਾ ਸੀਗਾ। ਮੇਰੀ ਸਰਕਾਰ, ਮਾਨ ਸਾਹਿਬ ਦੀ ਸਰਕਾਰ, ਅਸੀਂ ਟਰਾਂਸਪੋਰਟ ਨੀਤੀ ਤੇ ਪੂਰਾ ਫੋਕਸ ਕੀਤਾ ਹੋਇਆ, ਕਿਉਂਕਿ ਉਹ ਗੰਦ ਹੀ ਇੰਨਾ, ਖਿਲਾਰਾ ਹੀ ਇੰਨਾ ਪਾ ਗਏ ਕਿ ਸਾਨੂੰ ਇਕੱਠੇ ਕਰਨ ਲੱਗਿਆ ਟਾਈਮ ਲੱਗਿਆ। ਹਰ ਇੱਕ ਵਰਗ ਜਿਹੜਾ ਪੰਜਾਬ ਦਾ ਅੱਜ ਉਹ ਤਰੱਕੀ ਦੇ ਰਾਹ ਤੇ ਚੱਲ ਰਿਹਾ। ਬਿਜਲੀ ਬਿੱਲ ਲੈ ਲਓ, ਸਿਹਤ ਸਹੂਲਤਾਂ ਲੈ ਲਓ, ਔਰ ਤੁਸੀਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਦੇਖ ਲਓ, ਅੱਜ 50,000 ਤੋਂ ਉੱਪਰ ਤਕਰੀਬਨ ਨੌਕਰੀ, ਜ਼ੀਰੋ ਬਿਜਲੀ ਬਿੱਲ, ਕਿੰਨੀਆਂ ਉਪਲਬਧੀਆਂ ਤੁਹਾਨੂੰ ਗਿਣਾਵਾਂ। ਆ ਤੁਹਾਡੇ ਸਾਹਮਣੇ ਥਰਮਲ ਪਲਾਂਟ ਖਰੀਦ ਲਿਆ। ਆਹ ਜਿਹੜੇ ਟਰਾਂਸਪੋਰਟਰ ਮੈਂ ਦੇਖ ਰਿਹਾ ਸੀ, ਜਿਨ੍ਹਾਂ ਦੇ ਚਿਹਰਿਆਂ ਦੇ ਉੱਤੇ ਜਿਹੜੀ ਮੁਸਕਾਨ ਹੋਣੀ ਚਾਹੀਦੀ ਹੈ, ਕਿਤੇ ਨਾ ਕਿਤੇ ਉਹ ਚਿਹਰੇ ਅੱਜ ਉਹਨਾਂ ਦੇ ਮੋਰਾਲ ਡਾਊਨ ਹੈ। ਸਾਡੀ ਪੂਰੀ ਕੋਸ਼ਿਸ਼ ਰਹੂਗੀ ਕਿ ਐਜ਼ ਏ ਸੂਬਾ ਪ੍ਰਧਾਨ ਟਰਾਂਸਪੋਰਟਿੰਗ ਹੋਣ ਦੇ ਨਾਤੇ ਮੈਂ ਸਾਰੇ ਹੀ, ਭਾਵੇਂ ਟਰੱਕਾਂ ਵਾਲੇ ਨੇ, ਬੱਸਾਂ ਵਾਲੇ ਨੇ, ਕੈਂਟਰਾਂ ਵਾਲੇ, ਜਿਹੜੇ 3 ਵੀਲਰ ਹੈ, ਕੋਈ ਵੀ ਜਿਹੜੀ ਟਰਾਂਸਪੋਰਟ ਲਾਈਨ ਦੀ ਜਿਹੜੀ ਵੀ ਸਾਡੀ ਏਜੰਸੀ ਹੈ, ਭਾਵੇਂ ਐਸੋਸੀਏਸ਼ਨ ਆ, ਮੈਂ ਡਟ ਕੇ ਉਹਨਾਂ ਦੇ ਹੱਕਾਂ ਦੀ ਲੜਾਈ ਲੜੂੰਗਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਪੰਜਾਬ ਵਿਧਾਨ ਸਭਾ ਵੀ ਅੱਜ ਔਰ ਜਿੰਨੇ ਵੀ ਇਜਲਾਸ ਹੋਏ, ਹਰ ਇਜਲਾਸ ਦੇ ਅੰਦਰ ਮੈਂ ਟਰਾਂਸਪੋਰਟਰਾਂ ਦੇ ਮੁੱਦੇ ਚੱਕੇ ਆ ਔਰ ਮੇਰੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਜਿਹੜੇ ਟਰਾਂਸਪੋਰਟ ਮਿਨਿਸਟਰ ਸਾਹਿਬਾਨ ਨੇ, ਉਹ ਸਾਰੇ ਰਲ ਮਿਲ ਕੇ ਇੱਕ ਅੱਛੀ ਪਾਲਿਸੀ ਲੈ ਕੇ ਆਏ।
ਠੀਕ ਹੈ ਜੀ। ਸਰ, ਜੇ ਅਗਰ ਗੱਲ ਕਰੀਏ, ਟਰੱਕ ਯੂਨੀਅਨ ਨੂੰ ਰੈਗੂਲਰ ਕੀਤਾ ਜਾਵੇ ਜਿਹੜਾ ਪਿੱਛੇ ਸਰਕਾਰ ਵਰਤੀ ਗਈ ਹੈ?
ਸਾਡਾ ਮਕਸਦ ਲੋਕਾਂ ਨੂੰ ਰੁਜ਼ਗਾਰ ਦਿਵਾਉਣਾ, ਭਾਵੇਂ ਉਹ ਟਰੱਕ ਯੂਨੀਅਨ ਦੇ ਰੂਪ 'ਚ ਹੋਵੇ, ਭਾਵੇਂ ਕਾਰਪੋਰੇਸ਼ਨ ਦੇ ਰੂਪ 'ਚ ਹੋਵੇ, ਭਾਵੇਂ ਸੁਸਾਇਟੀ ਦੇ ਰੂਪ 'ਚ ਹੋਵੇ। ਸਾਡਾ ਮਕਸਦ ਇਹ ਹੈ ਕਿ ਪੰਜਾਬ ਦੇ ਨੌਜਵਾਨ ਬੱਚੇ ਬਾਹਰ ਨਾ ਜਾਣ, ਉਹਨਾਂ ਨੂੰ ਰੁਜ਼ਗਾਰ ਇੱਥੇ ਦਵਾਇਆ ਜਾਵੇ।
ਟਰਾਂਸਪੋਰਟ ਦੀ ਅਗਰ ਗੱਲ ਕਰੀਏ ਤਾਂ ਡਰਾਈਵਰ ਅਤੇ ਕੰਡਕਟਰ ਦੀ ਸਾਰੀ ਉਮਰ ਜਿਹੜੀ ਹੈ ਇੱਕ ਸੜਕਾਂ ਤੇ ਲੰਘ ਜਾਂਦੀ ਹੈ। ਸਰਕਾਰਾਂ ਹੋਰ ਲੋਕਾਂ ਦਾ ਬੀਮੇ ਕਰਦੇ ਨੇ, ਪਰ ਇਹਨਾਂ ਵੱਲ ਕਿਉਂ ਨਹੀਂ ਧਿਆਨ ਦੇ ਰਹੀ ਜੀ?
ਸਾਡੇ ਪੰਜਾਬ ਸਰਕਾਰ ਨੇ ਜਿਹੜਾ ਖਰੜਾ ਤਿਆਰ ਕਰਨਾ, ਜਿਹੜੀ ਪੰਜਾਬ ਦੀ ਟਰਾਂਸਪੋਰਟ ਨੀਤੀ ਬਣਾਉਣ ਲੱਗੇ ਆ, ਉਹਦੇ ਡਰਾਈਵਰ, ਕੰਡਕਟਰ ਔਰ ਮਾਲਕਾਂ ਤੱਕ ਹੀ ਬਹੁਤ ਵੱਡੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਕਿ ਪੰਜਾਬ ਸਰਕਾਰ ਦੀਆਂ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇੱਕ ਨਿਰਦੇਸ਼ ਨੇ, ਪੰਜਾਬ ਦਾ ਕੋਈ ਬੰਦਾ ਵੀ ਰੋਟੀ ਤੋਂ ਭੁੱਖਾ ਨਾ ਰਹੇ, ਪੰਜਾਬ ਦੇ ਹਰ ਇੱਕ ਬਸ਼ਿੰਦੇ ਨੂੰ ਉਹਦਾ ਹੱਕ ਮਿਲ ਸਕੇ। ਔਰ ਇਹ ਡਰਾਈਵਰ ਕੰਡਕਟਰ ਤਾਂ ਮਾਲਕ ਇਹਦਾ ਰੱਬ ਦਾ ਨਾਂ ਹੀ ਸਭ ਤੋਂ ਵੱਧ ਲੈਂਦੇ ਨੇ। ਸੈਲਫ ਮਾਰਨ ਤੋਂ ਪਹਿਲਾਂ ਸਤਨਾਮ ਵਾਹਿਗੁਰੂ, ਅੱਲਾ, ਜਿਹੜੀ ਚੀਜ਼ ਨੂੰ ਮੰਨਦੇ ਨੇ। ਸਭ ਤੋਂ ਵੱਧ ਪੂਜਾ ਟਰੱਕਾਂ ਦਾ ਡਰਾਈਵਰ, ਟਰੱਕਾਂ ਦਾ ਕੰਡਕਟਰ ਔਰ ਟਰੱਕਾਂ ਦੇ ਕੋਲ ਗਰੀਸ ਕਰਨ ਵਾਲੇ, ਸਪੇਅਰ ਪਾਰਟ ਵਾਲੇ ਸਵੇਰੇ ਧੂਪ ਬੱਤੀ ਕਰਕੇ ਰੱਬ ਦਾ ਨਾਂ ਸਭ ਤੋਂ ਵੱਧ ਲੈਂਦੇ ਨੇ। ਇਹ ਵੱਡੇ ਵੱਡੇ ਧਨਾਢ ਲੋਕ, ਕਾਰਪੋਰੇਟਰ, ਵੱਡੇ ਘਰਾਣੇ ਦੇ ਲੋਕਾਂ ਨੇ ਪੰਜਾਬ ਦੀ ਟਰਾਂਸਪੋਰਟ ਨੀਤੀ ਤਬਾਹ ਕੀਤੀ ਹੈ। ਅਸੀਂ ਦੁਬਾਰਾ ਟਰਾਂਸਪੋਰਟ ਨੀਤੀ ਲੈ ਕੇ ਆਏ।
ਸਰ, ਅਕਸਰ ਯੂਨੀਅਨ ਦੇ ਵਿੱਚ ਵੱਡੇ ਵੱਡੇ ਡਿਸਪਿਊਟ ਦਿਖਾਈ ਦਿੰਦੇ ਨੇ, ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਵੀ ਕਿਸੇ ਟਰੱਕ ਯੂਨੀਅਨ ਕੋਈ ਡਿਸਪਿਊਟ ਹੁੰਦਾ, ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਸਾਹਿਬ ਦਾ ਓਟ ਆਸਰਾ ਲੈ ਲਓ। ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜੀ ਵੀ ਮਨ ਦੀਆਂ ਦਿੱਕਤਾਂ ਨੇ, ਉੱਥੇ ਬਹਿ ਕੇ ਅਰਦਾਸ ਕਰ ਲਓ। ਇਦੂੰ ਵੱਡਾ ਬਾਪੂ ਤਾਂ ਕੋਈ ਨਹੀਂ, ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਵੱਡਾ ਬਾਪੂ ਕੋਈ ਨਹੀਂ। ਸੱਚੇ ਮਨ ਨਾਲ ਜਿਹੜਾ ਬੰਦਾ ਵੀ ਇੱਥੇ ਅਰਦਾਸ ਕਰਕੇ ਜਾਂਦਾ, ਉਹਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਔਰ ਪੰਜਾਬ ਦੇ ਜਿਹੜੇ ਟਰੱਕ ਯੂਨੀਅਨ ਕੋਈ ਵੀ ਹੈ, ਜਿਹੜਾ ਉੱਥੇ ਡਿਸਪਿਊਟ ਹੈ, ਪੰਜਾਬ ਦੇ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿੱਥੇ ਮੇਰੀ ਵੀ ਕਿਤੇ ਡਿਸਪਿਊਟ 'ਚ ਲੋੜ ਪਏਗੀ, ਮੈਂ ਇੰਟਰਵੀਨ ਕਰਕੇ ਉਹ ਸਾਰੇ ਮਸਲੇ ਨੂੰ ਹੱਲ ਕਰਾਵਾਂਗੇ। ਇਹ ਸਾਰੇ ਸਾਡੇ ਭਰਾ ਹੈਗੇ।